ਅ, ਇੱਥੇ ਲੋਕਲਸ ਨੇ ਕਾਲ ਕਰਕੇ ਡੀਐਸਪੀ ਸਾਹਿਬ ਨੂੰ ਦੱਸਿਆ ਸੀ ਤੇ ਕੰਟਰੋਲ ਰੂਮ ਤੇ ਵੀ ਇਨਫੋਰਮੇਸ਼ਨ ਰਿਸੀਵ ਹੋਈ ਸੀ, ਜਿਸ ਤੋਂ ਬਾਅਦ ਇਮੀਡੀਏਟਲੀ ਸੀਨੀਅਰ ਆਫੀਸਰ ਜੋ ਕਿ ਨਜ਼ਦੀਕ ਹੀ ਮੌਜੂਦ ਸੀ, ਉਹ ਉੱਥੇ ਪਹੁੰਚ ਗਏ ਸਨ। ਸੋ ਉਹਨਾਂ ਨੇ ਆ ਕੇ ਇੱਥੇ ਵੇਖਿਆ ਹੈ। ਬੇਸਿਕਲੀ ਇਹ ਰਿਪੋਰਟ ਕੀਤਾ ਗਈ ਸੀ ਕਿ ਆਵਾਜ਼ ਸੁਣਾਈ ਦਿੱਤੀ ਗਈ ਹੈ। ਜਦੋਂ ਇੱਥੇ ਮੌਕੇ ਤੇ ਆ ਕੇ ਦੇਖਿਆ ਗਿਆ ਤਾਂ ਇੱਥੇ ਇੱਕ ਜਿਹੜਾ ਅ, ਜਿਹੜਾ ਇਹ ਸ਼ੀਸ਼ੇ ਦਾ ਦਰਵਾਜ਼ਾ ਸੀਗਾ, ਉਹ ਜਿਹੜਾ ਟੁੱਟਿਆ ਸੀ ਤੇ ਉਹਦੇ ਥੱਲੇ ਇੱਟ ਡਿੱਗੀ ਹੋਈ ਸੀ। ਸੋ ਇਹ ਹਲੇ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿਸ ਚੀਜ਼ ਦਾ ਉਹਨਾਂ ਨੂੰ ਲੱਗ ਰਿਹਾ, ਬਟ ਡੈਫੀਨਿਟਲੀ ਇੱਥੇ ਕੋਈ ਮੌਕੇ ਦੇ ਇਸ ਤਰ੍ਹਾਂ ਦੇ ਹਾਲਾਤ ਇਹ ਨਹੀਂ ਬਿਆਨ ਕਰਦੇ ਕਿ ਕੋਈ ਅਹ, ਜਿਹੜਾ ਕੋਈ ਧਮਾਕਾ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਹੋਈ ਹੋ, ਬਟ ਅਸੀਂ ਇਹਨੂੰ ਵੈਰੀਫਾਈ ਜ਼ਰੂਰ ਕਰਾਂਗੇ।
ਇਸ ਤਰ੍ਹਾਂ ਲੱਗ ਰਿਹਾ ਕਿ ਜਿੱਦਾਂ ਸਾਡੇ ਡਿਸਟ੍ਰਿਕਟ ਇੱਕ ਦੋ ਪਹਿਲੇ ਵੀ ਇਸ ਤਰ੍ਹਾਂ ਦੇ ਕੇਸਸ ਹੋਏ ਆ, ਲੋਕਾਂ ਦੇ ਅੰਦਰ ਸਸਪੈਂਸ ਬਹੁਤ ਜ਼ਿਆਦਾ ਬਣ ਗਈ ਹੈ ਤੇ ਇਹਦੇ
ਕਈ ਵਾਰੀ ਇਹ ਹੁੰਦਾ ਹੈ ਕਿ ਇੱਕ ਇੱਥੇ ਕੋਈ ਇਨਸੀਡੈਂਟ ਹੋਇਆ ਹੋ ਤਾਂ ਉਸ ਤੋਂ ਬਾਅਦ ਫਿਰ ਇੱਕ ਕਈ ਵਾਰ ਅਹ, ਜਿਹੜਾ ਹੈ similar kind of scare mongering ਵੀ ਹੋ ਜਾਂਦੀ ਹੈ ਜਾਂ ਡਰ ਦਾ ਅਹ, ਜਿਹੜਾ ਉਹ ਵਿਸ਼ਾ ਬਣ ਜਾਂਦਾ ਹੈ। ਤੋ ਹਾਈਵੇ ਵੀ ਇੱਥੇ ਨਜ਼ਦੀਕ ਹੈ, ਕਈ ਵਾਰ ਕਦੇ ਕਿਸੇ ਹੋਰ ਚੀਜ਼ ਦੀ ਆਵਾਜ਼ ਨੂੰ ਮਿਸਅੰਡਰਸਟੈਂਡ ਵੀ ਕੀਤਾ ਜਾਂਦਾ ਹੈ, ਬਟ ਸਟਿਲ ਅਸੀਂ ਕੋਈ ਇਹਦੇ ਵਿੱਚ ਢਿਲਾਈ ਨਹੀਂ ਕਰ ਰਹੇ ਹਾਂ, ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰ ਰਹੇ
ਬਹੁਤ ਸਾਰੇ ਪਿੰਡ ਦੇ ਲੋਕ ਇਕੱਠੇ ਹੋਏ ਆ, ਉਹਨਾਂ ਨਾਲ ਵੀ ਤੁਸੀਂ ਗੱਲਬਾਤ ਕੀਤੀ। ਲੋਕਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਲੋਕ ਕਿਉਂ ਇਕੱਠੇ ਹੋਏ, ਕੀ ਚੀਜ਼?
ਨਹੀਂ, ਅਸੀਂ ਲੋਕਾਂ ਦੇ ਨਾਲ ਪ੍ਰੋਪਰ ਹੈਗੇ ਆ, ਅਸੀਂ ਉਹਨਾਂ ਦੀ ਗੱਲ ਵੀ ਸੁਣੀ ਹੈ ਤੇ ਉਹਨਾਂ ਨੂੰ ਅਸੀਂ ਆਸ਼ਵਾਸਨ ਵੀ ਦੇ ਰਹੇ ਹਾਂ ਕਿ ਜੋ ਵੀ ਚੀਜ਼ ਜਿੱਥੇ ਵੀ ਉਹਨਾਂ ਨੂੰ ਲੱਗ ਰਿਹਾ, ਉਹ ਸਾਨੂੰ ਦੱਸ ਸਕਦੇ ਹਨ ਤੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ। ਜੋ ਵੀ ਚੀਜ਼ ਹੋਊਗੀ, ਤੁਹਾਡੇ ਸਾਹਮਣੇ ਲੈ ਕੇ ਆਈ ਜਾਊਗੀ ਤੇ ਜੋ ਬਣਦੀ ਉੱਥੇ ਕਾਰਵਾਈ ਦੀ ਲੋੜ ਹੈ, ਉੱਥੇ ਕਾਨੂੰਨੀ ਕਾਰਵਾਈ ਪ੍ਰੋਪਰਲੀ ਕੀਤੀ ਜਾਊਗੀ।